ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ, ਅੱਜ ਆਪਾਂ ਪਹੁੰਚੇ ਆ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਬਾਘਾ ਪੁਰਾਣਾ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆਪਾਂ ਤੇ ਕਰਾਉਂਦੇ ਵੀਰ ਦੇ ਨਾਲ ਗੱਲਬਾਤ। ਤਿੰਨ ਨਗ ਅੱਜ ਵੱਛੀਆਂ ਦੇ ਆ ਵੀਰ ਜੀ ਕੋਲੇ ਤੇ ਸਾਰੀ ਡਿਟੇਲ ਆਪਾਂ ਲਵਾਂਗੇ ਵੀਡੀਓ ਦੇ ਵਿੱਚ, ਮੁੱਲ ਕਰਾਵਾਂਗੇ ਤੇ ਮੁੱਲ ਵੀ ਬਿਲਕੁਲ ਜੈਨੂਅਨ ਜੇ ਹੋਣਗੇ। ਇੱਕ ਵੱਛੀ ਆਪਾਂ ਦਿਖਾਵਾਂਗੇ ਤੁਹਾਨੂੰ ਗੱਭਣ ਤੇ ਪੁੱਛਦੇ ਹਾਂ ਆਪਾਂ, ਸਾਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੇ ਚੈਨਲ ਤੇ ਸੱਜਣੋ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197 ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਪੂਰੀ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਸੱਜਣਾਂ ਦਾ ਤੇ ਵੀਡੀਓ ਜ਼ਰੂਰ ਦੇਖਿਆ ਕਰੋ। ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ, ਠੀਕ ਹੈ ਬਾਈ।
ਤੇ ਕਿਵੇਂ ਕੰਮ ਕਾਰ ਬਾਈ?
ਕੰਮ ਕਾਰ ਠੀਕ ਆ ਬਾਈ।
ਠੀਕ ਆ, ਕਈ ਦਿਨਾਂ ਤੋਂ ਦਰਸ਼ਨ ਦੇ ਦਿੱਤੇ ਆ ਬਾਈ।
ਬਾਈ ਬਸ ਯਾਰ ਕੰਮ ਕਾਰ ਹੀ ਹਨਾ, ਇੱਕ ਤਾਂ ਵਿਆਹ ਸਕਿਆਂ ਦੇ ਤੇ ਇੱਕ ਦਿਨ ਪਤਾ ਬਾਈ ਖੇਤੀਬਾੜੀ ਦਾ ਕੰਮ ਕਾਰ।
ਠੀਕ ਠੀਕ ਹੈ। ਹਾਂ, ਇਹ ਤਾਂ ਕਣਕ ਕੁਣਕ ਪਹਿਲਾਂ ਵੀ ਉਲਝੇ ਰਹੇ ਹੈ ਨਾ।
ਹਾਂ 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 ਹਾਂ।
ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਫਿਰ ਆਪਾਂ ਕਿੰਨੇ ਨਗ ਵਿਖਾਉਣੇ ਲਵਪ੍ਰੀਤ?
ਬਾਈ ਤਿੰਨ ਵੱਛੀਆਂ।
ਤਿੰਨ ਵੱਛੀਆਂ ਹੈ ਨਾ, ਇੱਕ ਗੱਭਣ ਤੇ ਠੀਕ ਹੈ।
ਹਾਂ, ਇੱਕ ਗੱਭਣ ਤੇ ਦੋ ਫੰਡਰਾਂ। ਹਾਂ ਬਾਈ।
ਤੇ ਫਿਰ ਕਿੱਧਰਲੇ ਪਾਸੇ ਪਹਿਲਾਂ ਆਪਣਾ ਨਾਂ ਤੇ ਮੋਬਾਈਲ ਨੰਬਰ ਦੱਸ ਦਿਓ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਾਜਾਖਾਨਾ ਤੇ ਬਰਗਾੜੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਬਾਈ ਮੋਗੇ ਦਾ ਇਹ ਹਨਾ ਆਖਰੀ ਪਿੰਡ ਆ।
ਲਾਸਟ ਪਿੰਡ ਹੈ ਨਾ।
ਹਾਂ ਹਾਂ, ਕਈ ਵਾਰੀ ਜੇ ਬਠਿੰਡਾ ਸਾਈਡ ਤੇ ਬੰਦੇ ਕਹਿਣ ਯਾਰ।
ਮੰਨ ਕੇ ਚੱਲ ਵੀ ਤਿੰਨੇ ਤਿੰਨੇ ਜ਼ਿਲ੍ਹੇ ਹੀ ਰਲ ਗਏ ਇੱਥੇ ਤੇਰੇ ਪਿੰਡ ਨਾਲ।
ਹਾਂ ਹਾਂ, ਬਠਿੰਡਾ ਵੀ 40 ਆ ਬਾਈ, ਬਠਿੰਡਾ ਵੀ 40 ਆ ਤੇ ਮੋਗਾ ਵੀ 40 ਆ ਬਾਈ, ਤੇ ਬਰਨਾਲਾ 55 ਤੇ ਫਰੀਦਕੋਟ 45।
ਫਰੀਦਕੋਟ ਵੀ ਆ ਗਿਆ ਤੇ ਇੱਧਰੋਂ ਭਗਤਾ, ਹਾਂ ਬਠਿੰਡਾ ਰਹਿ ਗਿਆ। ਠੀਕ ਹੈ, ਠੀਕ ਹੈ, ਸੈਂਟਰ ਜੇ 'ਚ ਆ ਗਿਆ ਕੰਮ। ਠੀਕ ਹੈ,
ਹਾਂ, ਤੇ ਜਿਹੜੀ ਵਾਰਡ ਦੱਸਤੀ ਐ ਨਹੀਂ 40 ਤੋਂ 41 ਨਹੀਂ ਹੁੰਦਾ ਬਾਈ।
ਠੀਕ ਆ ਬਾਈ। ਨਹੀਂ ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ ਬਾਈ ਦੀਆਂ।
ਹਾਂ
ਆਪਾਂ ਬਹੁਤ ਅਣਗਿਣਤ ਵੀਰ ਦੀਆਂ ਵੀਡੀਓ ਬਣਾਈਆਂ ਤੇ ਬਸ ਇੱਕ ਗੱਲ ਜਿਹੜੀ ਗੱਲ ਕਹਿਤੀ ਬਾਈ ਨੇ ਉਹੀ ਹੁੰਦਾ, ਤੇ ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਸਾਰੀ ਡਿਟੇਲ ਲੈਂਦੇ ਆ।
ਹਾਂ,
ਲਵਪ੍ਰੀਤ ਫਿਰ ਕਿੱਧਰੋਂ ਕਰਕੇ ਬਾਈ ਸ਼ੁਰੂ?
ਜਿੱਧਰੋਂ ਤੇਰਾ ਮਨ ਆ ਬਾਈ।
ਠੀਕ ਹੈ, ਗੱਭਣ ਵੱਛੀ ਦੀ ਗੱਲ ਦੱਸੋ ਡਿਟੇਲ ਇਹਦੀ, ਕੀ ਡਿਟੇਲ ਹੈ ਇਹਦੀ ਵੀਰੇ?
ਹਾਂ, ਇਹ ਤੋਂ ਕਰ ਲਈ ਬਾਈ। ਬੇਅੰਤ, ਇਹ ਹੈਗੀ ਆ 3 ਮਹੀਨੇ ਤੇ ਅੱਜ 15 ਦਿਨਾਂ ਦੀ ਚੈੱਕ ਪਾਸ ਆ ਬਾਈ।
3 ਮਹੀਨੇ ਤੇ 15 ਦਿਨਾਂ ਦੀ ਚੈੱਕ ਪਾਸ ਵੈੜ।
ਹਾਂ ਯਾਰ, ਦੰਦ
ਦੰਦੋਂ ਬਾਈ ਵੀ ਜਾਣੀ ਕਿ ਹੋਊ ਤਾਂ ਛੋਟੀ ਉਮਰ ਦੀ ਮੇਰੇ ਹਿਸਾਬ ਨਾਲ ਵੇਖਣ।
ਹਾਂ ਦੋਂਦੀ ਹੋਊਗੀ 100%।
ਅੱਛਾ ਠੀਕ ਹੈ, ਜਾਣੀ ਕਿ ਦੋ ਦੰਦ ਹੋਊਗੀ ਤੇ
ਹਾਂ ਹਾਂ, ਕਈ ਵਾਰੀ ਬਾਈ ਚਾਰ ਵੀ ਹੋ ਸਕਦੀ ਆ, ਨਹੀਂ ਤਾਂ ਹੁਣ ਮੈਂ ਪੱਟ ਕੇ ਆਪਾਂ ਵੀਡੀਓ ਚ ਅੱਗੇ ਪੱਟ ਕੇ ਅੱਜ ਯਾਰ ਲੀੜੇ ਲੂੜੇ ਪਾਇਆ ਲਿਬੜ ਜੇ ਆਏਂਗੇ ਹਨਾ।
ਸਹੀ ਗੱਲ ਆ ਇਹ ਤਾਂ ਹੈ। ਹਾਂ ਨਹੀਂ ਬਾਈ ਨੇ ਜਾਣਾ ਅੱਜ ਬਾਹਰ ਪਾਸੇ ਤੇ ਬਾਈ ਕਹਿੰਦਾ ਵੀ ਹੈ ਦੋ ਦੰਦ ਦੀ ਤੇ ਬਾਕੀ ਜਿਹੜਾ ਭਰਾ ਆਊਗਾ ਕਰ ਲੂਗਾ ਕਨਫਰਮ।
ਹਾਂ ਹਾਂ, ਹੂੰ, ਹਾਂ ਹਾਂ।
ਤੇ ਲਿਆ ਫਿਰ ਖੋਲ ਲਿਆ ਫਿਰ ਵੀਰੇ।
ਤੇ ਇੱਕ ਗੱਲ ਹੋਰ ਆ ਬਾਈ, ਕਈ ਵਾਰੀ ਅਗਲਾ ਕਹਿੰਦਾ ਬਾਈ ਤੂੰ 3 ਮਹੀਨੇ 15 ਦਿਨਾਂ ਦੀ ਆਖੀ ਸੀ, ਇਹ ਜੋ ਆਪਾਂ ਡਾਕਟਰ ਤੋਂ ਚੈੱਕ ਕਰਾਈ, ਡਾਕਟਰ ਨੇ 3 ਮਹੀਨੇ ਦੀ ਆਖੀ ਆ।
ਹਾਂ
ਜਿਹੜੇ ਬੰਦੇ ਤੋਂ ਲਈ ਆ, ਡੋਡਾ ਡੋੜ ਪਿੰਡ ਆ, ਉੱਥੋਂ ਲਈ ਆ, ਉਹ 3 ਮਹੀਨੇ ਪਤਾ 15 ਦਿਨ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਜਾਣੀ ਕਿ ਜਗ੍ਹਾ ਉੱਪਰ 5-10 ਦਿਨ ਤਾਂ ਫਿਰ ਚੈੱਕ 'ਚ ਇੱਧਰ ਉੱਧਰ ਹੋਈ ਜਾਂਦਾ ਹੁੰਦਾ ਕਈ ਵਾਰੀ।
ਹਾਂ ਹਾਂ ਹਾਂ
ਹਾਂ ਤੇ ਲਓ ਵੀ ਸੱਜਣੋ, ਹੋ ਸਕਦਾ ਵੀ ਦੋ ਦੰਦ ਕਨਫਰਮ ਆ, ਬਾਈ ਕਹਿੰਦਾ ਵੀ ਹੈਗੀ ਆ।
ਦੋ ਦੰਦ ਤਾਂ ਹੈਗੀ ਆ ਬਾਈ।
ਤੇ ਵੱਛੀ ਦੀ ਫੇਸ ਕੁਆਲਿਟੀ ਦੇਖੋ, ਬਲੈਕ ਕਲਰ ਦੇ ਵਿੱਚ ਆ, ਵੱਡੇ ਕੱਦ ਕਾਠ ਵਾਲੀ ਆ, ਐਂ ਨਹੀਂ ਵੀ ਕੋਈ ਛੋਟੀ ਆ, ਬਹੁਤ ਸੋਹਣਾ ਕੱਦ ਕਾਠ ਹੈ।
ਬਰੀਡ ਦੇਖਾ ਬਾਈ। ਨਾ ਬਾਈ। ਹਾਂ ਹਾਂ ਹਾਂ
ਤੇ 3 ਮਹੀਨੇ ਤੇ 15 ਦਿਨਾਂ ਦੀ ਗੱਭਣ ਚੈੱਕ ਪਾਸ ਹੈ। ਜਿਹੜਾ ਵੀ ਭਰਾ ਖਰੀਦੂਗਾ, ਆਪਦੀ ਚੈੱਕ ਡਾਕਟਰ ਆਪਦਾ ਲਿਆ ਕੇ ਤੁਸੀਂ ਤਸੱਲੀ ਕਰਾ ਸਕਦੇ ਆ ਵੀਰ ਦੇ ਘਰੇ।
ਬਾਈ, ਬੋਦੀ ਬੋਦੀ ਚੈੱਕ ਕਰਾ ਵੇਖ।
ਤੇ ਹਾਂ, ਬੋਦੀ ਬਾਦੀ ਦੇਖੋ ਜੀ, ਬਿਊਟੀ ਪੂਰੀ ਆ ਵੈੜ ਦੀ, ਹਨਾ?
ਹਾਂ ਬਾਈ, ਵੇਖ,
ਤੇ ਚਮਕ ਦਮਕ ਵੀ ਸੋਹਣੀ ਆ। ਪਹਿਲਾਂ ਤਾਂ ਕੱਦ ਕਾਠ ਦਾ ਕਰੋ ਅੰਦਾਜ਼ਾ ਲਓ ਵੀ ਪੂਰੇ ਫੁੱਲ ਵੱਡੇ ਕੱਦ ਕਾਠ ਦੀ, ਫੁੱਲ ਸਾਈਜ਼ ਦੀ ਵੈੜ ਹੈ।
ਛੋਟੀ ਮੰਨ ਕੇ ਨਾ ਆਵੇ। ਹਾਂ ਬਾਈ, ਹਾਂ ਹਾਂ
ਤੇ ਗੱਭਣ ਚੈੱਕ ਪਾਸ ਆ, ਬਹੁਤ ਘੱਟ ਵੈੜਾਂ ਹੋਣਗੀਆਂ ਗੱਭਣ ਚੈੱਕ ਪਾਸ। ਤੇ 3 ਮਹੀਨੇ ਦੀ ਗੱਭਣ ਆ ਸੁੱਖ ਨਾਲ। ਹੁਣ ਤਾਂ ਫਿਰ ਮੂਹਰੇ ਜਿਵੇਂ ਜਿਵੇਂ ਵੈੜ ਤਿਆਰ ਹੋਊਗੀ, ਐਫਟ ਹੋਈ ਹੈ, ਹਨਾ ਬਾਈ, ਵਧੂਗੀ, ਜਾਣੀ ਕਿ ਘਾਟੇ ਵਾਲਾ ਸੌਦਾ ਨਹੀਂ।
ਹਾਂ ਬਾਈ, ਹਾਂ ਹਾਂ।
ਤੇ ਸੋਹਣਾ ਕੱਦ ਕਾਠ ਆ ਗਿਆ, ਬਲੈਕ ਕਲਰ ਦੇ ਵਿੱਚ ਆ ਗਈ। ਤੇ ਝੋਲੀ ਝਾਲੀ ਕਰਾਈ ਚੈੱਕ ਵੀਰੇ।
ਚਾਰ ਹੀ ਥਣ
ਥਣ ਚਾਰ ਹੀ ਆ, ਵਾਧੂ ਫੋੜ ਛਾਂਗ ਹੈ ਨਹੀਂ ਗੀ, ਹੈਨਾ?
ਲੈ ਬਾਈ, ਲੈ ਚੈੱਕ ਕਰਾ ਦੇ।
ਤੇ ਬਾਕੀ ਝੋਲੀ ਵੀ ਪੂਰੀ ਐ।
ਹਾਂ ਬਈ, ਇਹ ਨਾ ਉਹ ਪੱਦਾ ਦੇ, ਉਹ ਕਹਿੰਦਾ ਵੀ ਬਈ ਜਰਸੀ ਦਾ ਟੀਕਾ ਭਰਾਇਆ ਸੀ, HF ਦੇ ਪੇਟੋਂ ਵੱਛੀ ਪੈਦਾ ਹੋਈ ਆ ਬਾਈ।
ਠੀਕ ਆ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ।
ਕੱਦ ਕਾਠ HF ਵਾਲਾ ਤੇ ਜਿਹੜੀ ਫੇਸ ਕੁਆਲਿਟੀ ਆ।
ਮਗਰੋਂ ਪਿੱਠ ਪੁੜਾ ਦਿਖਾਈ ਬਈ, ਕਿੰਨੀ ਚੌੜੀ ਚੌੜੀ।
ਹਾਂ, ਬਾਕੀ ਚੱਕ ਮੈਂ ਪਿੱਠ ਪੁੜਿਆਂ ਦੀ ਆ।
ਚਲੇ ਹਾਂ, ਆਵੇ ਤਾਂ ਤੋਂ ਚੌੜੀ ਚੌੜੀ ਦਿਖਾ ਬਾਈ।
ਹਾਂ, ਉੱਪਰੋਂ ਬਿਲਕੁਲ ਐ।
ਬਾਕੀ ਐ ਨੀ ਬਈ ਲੱਤਾਂ ਹੀ ਭਿੜੀ ਜਾਣਗੀਆਂ, ਉਹ ਵੀ ਕੰਮ ਨਹੀਂ। ਬਾਕੀ ਆ ਬਈ BCS check ਕਰਾ ਦੇ, ਪਸਲੀਆਂ ਪੁਸਲੀਆਂ ਤੇ ਬਾਕੀ ਬੋਦੀ ਵਾਲੀ ਵੱਛੀ ਆ ਬਾਈ।
ਬਹੁਤ ਸੋਹਣੀ, ਜਾਣੀ ਕਿ ਚੰਗੀ ਚੰਗੀ ਵੈੜ ਆ, ਸੋਹਣੇ ਕੱਦ ਕਾਠ ਵਾਲੀ, ਫੁੱਲ ਸਾਈਜ਼ ਦੀ ਗਾਂ ਤਿਆਰ ਹੋਊਗੀ ਇਹ, ਹਨਾ?
ਹਾਂ, ਐ ਛੋਟੀ ਵੈੜ ਨਾ ਮੰਨ ਕੇ ਆਵੇ ਤੇ ਜਦੋਂ ਤਿਆਰ ਹੋ ਗਈ ਉਹਦੇ ਵੀ ਗੱਲਾਂ ਕਰਾਊਗੀ ਬਾਈ।
ਹਾਂ, ਛੋਟੀ ਵੈੜ ਨਾ ਕੋਈ ਭਰਾ। ਠੀਕ ਆ। ਤੇ ਲਵਪ੍ਰੀਤ, ਫਿਰ ਵੀਰੇ ਡਿਮਾਂਡ ਇਹਦੀ?
ਹਾਂ, ਇਹ ਡਿਮਾਂਡ ਇਹਦੀ ਬਾਈ 34,500 ਰੁਪਈਆ। ਹਾਂਜੀ ਹਾਂ, ਮਾਨਤਨ 100 ਕਿਲੋਮੀਟਰ ਦਾ ਕਿਰਾਇਆ ਫ੍ਰੀ।
34,500 ਰੁਪਏ, ਵਿੱਚੋਂ ਮਾਨਤਾਨ ਹੋ ਜੂ। ਲਓ ਵੀ ਸੱਜਣੋ, 34,500 ਰੁਪਏ ਦੇ ਵਿੱਚ ਗੱਭਣ ਚੈੱਕ ਪਾਸ ਤੁਹਾਨੂੰ ਵੈੜ ਮਿਲ ਜੂਗੀ ਤੇ 100 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਬਾਕੀ ਬਾਈ ਵੀਡੀਓ ਤੇ ਕਹਿੰਦੇ ਆ, ਐ ਵੀਡੀਓ ਬਣਾ ਕੇ ਪਾਈ ਨਹੀਂ ਜਾਣੀ, ਠੀਕ ਆ?
ਹਾਂਜੀ।
ਤੇ ਅਗਲਾ 2500 ਬਿਆਨਾ ਪਾ ਦੇ ਤੇ ਆਪਦੇ ਘਰੇ ਆਪਦੇ ਡਾਕਟਰ ਤੋਂ ਚੈੱਕ ਕਰਾ ਲੇ, ਮੇਰੇ ਡਾਕਟਰ ਤੇ ਭਰੋਸਾ ਨਾ 5 ਰੁਪਈਆਂ ਦਾ ਵੀ ਕਰੇ।
ਠੀਕ ਹੈ। ਠੀਕ, ਨਹੀਂ ਸਹੀ ਗੱਲ ਆ ਵੀ ਜਿਹੜਾ ਬੰਦਾ ਮੰਨ ਕੇ ਚਲੋ ਖਰੀਦੂਗਾ, ਜਿਹਦੇ ਪਸੰਦ ਆਊਗੀ ਵੈੜ, ਉਹ ਆਪਦੀ ਚੈੱਕ ਪਾਸ ਕਰਾ ਸਕਦਾ, ਆਪਦੇ ਡਾਕਟਰ ਤੋਂ ਲਿਆ ਕੇ ਤਸੱਲੀ ਕਰਾ ਸਕਦਾ ਫੁੱਲ।
ਹਾਂ ਹਾਂ ਹਾਂ, ਇੱਥੇ ਜੇ ਕੋਈ ਇੱਥੇ ਲਿਆਉਂਦਾ ਡਾਕਟਰ ਦਾ, ਇੱਥੇ ਵੀ ਲਿਆਓ ਤੇ ਆਪਦੇ।
ਹਾਂ, ਤੇ ਨਹੀਂ ਤੇਰੀ ਵੀ ਗਾਰੰਟੀ ਤੇ ਵੀ ਜਾਣੀ ਕਿ ਜਾ ਸਕਦੀ ਆ।
ਹਾਂ ਨਹੀਂ, ਗਾਰੰਟੀ ਕੋਈ ਨਹੀਂ ਬੇਅੰਤ, ਪਤਾ ਕੀ ਚੱਕਰ ਹੁੰਦਾ ਸਾਲ ਵਾਲੀਆਂ ਚੀਜ਼ਾਂ, ਅੱਜ ਕੱਲ੍ਹ ਬੰਦਿਆਂ ਦੀ ਗਾਰੰਟੀ ਨਹੀਂ ਬਾਈ।
ਠੀਕ ਹੈ। ਨਹੀਂ, ਗੱਭਣ ਤਾਂ ਵੀ ਜਾਣੀ ਕਿ ਗੱਭਣ ਚ ਹੈ ਨਾ, ਗੱਭਣ ਦੀ ਤਾਂ ਗਾਰੰਟੀ ਹੁੰਦੀ ਹੈ।
ਤੇ ਹਾਂ, ਮੇਰੇ ਕੋਲੇ ਜਿਹੜੀ ਮੈਂ ਚੈੱਕ ਕਰਾਈ ਆ, ਵੀਡੀਓ ਵੀ ਪਈ ਆ, ਠੀਕ ਆ।
ਠੀਕ ਹੈ,
ਅਗਲਾ ਆਪਦੇ ਘਰੇ ਲਾਉਂ ਸਾ ਡਾਕਟਰ ਨੂੰ ਬੁਲਾ ਕੇ ਰੱਖਿਆ, ਆਪਣਾ ਗੱਡੀ ਵਾਲਾ ਉਹਨਾਂ ਟਾਈਮ ਉੱਥੋਂ ਤੁਰਦਾ ਨਹੀਂ ਬਾਈ।
ਠੀਕ ਹੈ, ਠੀਕ ਹੈ।
ਜੇ ਅਗਲੇ ਨੇ ਐਂ ਡਾਕਟਰ ਨੇ ਕਹਤਾ ਹਾਂ ਬਈ ਹੈਗੀ ਆ, ਜੇ 3 ਮਹੀਨਿਆਂ ਤੋਂ ਘੱਟ ਵੀ ਡਾਕਟਰ ਨੇ ਕਹਤਾ ਤਾਂ ਵੱਛੀ ਫ੍ਰੀ ਚ।
ਨਹੀਂ, ਗੱਲ ਸਹੀ। ਨਹੀਂ, ਠੀਕ ਆ, ਸਹੀ ਗੱਲ ਆ।
ਹਾਂ,
ਲਓ ਵੀ ਸੱਜਣੋ, ਬਾਈ ਨੇ ਸਾਰੀ ਡਿਟੇਲ ਦੱਸਤੀ ਆ। ਗੱਭਣ ਚੈੱਕ ਪਾਸ 34.5 ਚ ਤੁਹਾਨੂੰ ਮਿਲ ਜੂਗੀ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਆ।
100 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਤੇ ਬਾਕੀ ਚੈੱਕ ਪਾਸ ਤਾਂ ਤੁਸੀਂ ਤਸੱਲੀ ਤੁਸੀਂ ਕਰਨੀ ਆ।
ਬਾਕੀ ਬੇਅੰਤ ਜਿਹੜੇ ਇਹਦੇ ਵੱਛੀ ਥਣ, ਗੁਲਾਬੀ ਥਣ, ਅਗਲਾ ਕਹਿੰਦਾ ਜਿਵੇਂ ਬਈ ਹਨਾ ਬਈ ਬਰੀਡ ਵਾਲੀ ਵੱਛੀ ਆ ਪੂਰੀ।
ਹਾਂ। ਥਣ ਵੀ ਚਾਰ ਹੀ ਆ ਤੇ ਬਹੁਤ ਸੋਹਣੇ ਥਣ ਹੈ ਤੇ ਝੋਲੀ ਝਾਲੀ ਨਾ ਬਹੁਤ ਚੰਗੀ ਆ।
ਹਾਂ, ਚਾਰੇ ਵੇਖ ਬਈ, ਵੇਖੀ। ਹਾਂ, ਕੰਪੈਕਟਡ ਕੱਢੂਗੀ ਵੱਛੀ।
ਤੇ ਹਾਂ, ਕੰਪੈਕਟ ਆਰਡਰ ਰੱਖੂਗੀ ਤੇ ਚੱਕਵੇਂ ਪਿੱਠ ਪੁੜੇ ਦੀ ਆ, ਚੰਗੀ ਵੈੜ ਤਿਆਰ ਹੋਊਗੀ।
ਹਾਂ ਹਾਂ ਬਈ, ਚਲੋ ਹੋਏ ਤੈਨੂੰ।
ਤੇ ਲਵਪ੍ਰੀਤ, ਫਿਰ ਦੂਜੇ ਨੰਬਰ ਤੇ ਜਿਹੜਾ ਆ ਗਿਆ ਨਗੀਨਾ, ਇਹਦੀ ਦੱਸ ਕੀ ਡਿਟੇਲ?
ਬਈ ਇਹ ਵੱਛੀ ਹੈਗੀ ਆ 11 11.5 ਮਹੀਨਿਆਂ ਦੀ ਆ।
11 11.5 ਮਹੀਨੇ ਦੀ ਵੱਛੀ ਹੈ।
ਹਾਂ,
ਤੇ ਦੰਦੋਂ ਖੀਰੀ ਆ, ਹੈਨਾ?
ਦੰਦੋਂ ਵਾਲੇ ਘਰ ਤੱਕ ਦੀ ਗਾਰੰਟੀ ਬਾਈ।
ਠੀਕ ਆ। ਆਹ ਲਓ ਮਿੱਤਰੋ, ਪਹਿਲਾਂ ਤਾਂ ਪਿੱਠ ਪੁੜੇ ਦੇ ਮਾਰੋ ਨਿਗਾਹ। ਮੈਂ ਕਿਹਾ ਵੀ ਐ ਚੱਕਵੇਂ ਪਿੱਠ ਪੁੜੇ ਦੀ ਵੱਛੀ ਹੈ ਤੇ ਫੇਸ ਕੁਆਲਿਟੀ ਦੇਖੋ ਜੀ, ਐ ਬੋਦੀ ਵਾਲੀ, ਅਗਲਾ ਕਹਿ ਦਿੰਦਾ ਬੋਦੀ ਵਾਲੀ, ਤੇ ਬੋਦੀ ਵਾਲੀ ਵੱਛੀ, ਨਿੱਕਾ ਕੰਨ ਹੈ, ਗੋਲ।
ਹਾਂ ਬਈ, ਫੇਸ ਵੇਖ। ਹਾਂ ਬਈ,
ਤੇ ਤੋਰਾ ਤਾਰਾ ਕਰੋ ਚੈੱਕ ਜੀ, ਘੋੜੀ ਵਰਗੀ ਤੋਰ ਆ। ਵੇਖੋ ਜੀ, ਬਹੁਤ ਸੋਹਣੇ ਚੰਗਾ ਬੋਡੀ ਢਾਂਚਾ ਤੇ ਸੋਹਣਾ ਵੇਟ ਆ ਵੱਛੀ ਦਾ। ਤੇ 11 11.5 ਮਹੀਨੇ ਦੀ ਬਾਈ ਕਹਿੰਦਾ ਵੀ ਉਮਰ ਆ ਗਈ।
ਵੇਖ ਬਈ,
ਤੇ ਬਾਕੀ ਜਿਹੜਾ ਵੱਛੀ ਦਾ VCS ਆ ਤੇ ਲੈਗ ਸਕੋਰ ਕਰੋ ਚੈੱਕ, ਐ ਬਿਲਕੁਲ ਨਾ ਸਟੇਟ ਤੇ ਸੋਹਣੀ ਪਿੱਠ ਪੁੜੇ ਦੀ ਬਣਤਰ ਆ।
ਮਗਰੋਂ ਪਿੱਠ ਪੁੜਾ ਚੈੱਕ ਕਰਾ ਬਈ। ਵੇਖ, ਝੱਕਵੀਂ ਝੁਕਣੀ ਬਈ।
ਹਾਂ, ਫੇਸ ਕੁਆਲਿਟੀ ਵੀ ਸੋਹਣੀ ਹੈ। ਬਾਕੀ ਜਾਤ ਬਰੀਡ ਵਾਲੀ ਵੱਛੀ ਆ ਗਈ।
ਬਈ ਬਰੀਡ ਚ ਜੇ ਕਿਸੇ ਨੇ ਆਏ ਵੀ ਕਹਿੰਦਾ ਕ੍ਰਾਸ ਆ 5% ਬੱਚੀ ਨਹੀਂ ਕਰਾਸ।
ਹਾਂ, ਬਾਕੀ ਬਿਲਕੁਲ ਸੀਮਨ ਲੈਣ ਦੇ ਰੈਡੀ ਆ।
ਹਾਂ ਬਈ,
ਤੇ ਬਸ ਹੁਣ ਜਦੋਂ ਮੰਨ ਕੇ ਚੱਲੋ ਹੀਟ ਕੱਢੀ ਇਹਨੇ ਤੇ ਕਰਮ ਵਾਲੀ ਤੇ ਟੀਕਾ ਵਧੀਆ ਸੀਮਨ ਚੰਗੀ ਲੱਗ ਗਿਆ ਤੇ ਆਪ ਵੀ ਚੰਗੇ ਸੀਮਨ ਦੀ ਹੈ ਤੇ ਸੋਹਣੀ ਵੈੜ ਚੰਗੇ ਰੁਪਈਆਂ ਦੀ ਤਿਆਰ ਹੋ ਜੂਗੀ।
ਆ ਬਈ ਇਹ ਡੈਨਮਾਰਕ 40 1 33 ਦੀ ਆ।
ਇਹ 40 1 33 ਦੀ ਹੈ। ਤੇ ਮਦਰ ਕਾਰਡ ਇਹਦਾ?
ਹਾਂ, ਇਹਦੀ ਮਾਂ ਦਾ ਰਿਕਾਰਡ ਬਈ 42 ਲੀਟਰ ਦਾ।
ਠੀਕ ਹੈ। ਲਓ ਵੀ ਸੱਜਣੋ, ਡੈਨਮਾਰਕ ਦੇ 40 1 33 ਦੀ ਬਾਈ ਕਹਿੰਦਾ ਇਹ ਆਪ ਹੈ ਡੈਨਮਾਰਕ ਦੇ ਸੀਮਨ ਦੀ।
ਹਾਂਜੀ, ਵੇਖੀ ਬਈ ਝੋਲੀ ਝੋਲੀ ਬੱਚੀ ਦੀ, ਚਾਰ ਹੀ ਥਾਣਾ।
ਤੇ ਥਣ ਚਾਰੀ ਆ ਕਿ ਝੋਲੀ ਝਾਲੀ ਬਹੁਤ ਸੋਹਣੀ ਹੈ, ਗੱਭਣ ਵਾਲੀ ਝੋਲੀ ਹੈ ਇਹਦੀ ਵੀ, ਹਨਾ।
ਦੇਖ ਬਈ।
ਤੇ ਜਿਹੜੀ ਆਪਾਂ ਗੱਭਣ ਚੈੱਕ ਫੁੱਲ ਸਾਈਜ਼ ਦੀ ਵੈੜ ਦਿਖਾਈ ਆ, ਉਹਦੇ ਜਿੱਡੇ ਕੱਦ ਕਾਠ ਇਹਦਾ ਆ ਗਿਆ।
ਹਾਂ ਹਾਂ,
ਬਿਲਕੁਲ ਕੈਮਰੇ ਦੇ ਨਾ ਇੱਕੋ ਲੈਵਲ 'ਚ ਹੀ ਖੜੀਆਂ ਤੇ ਸੋਹਣਾ ਕੱਦ ਕਾਠ ਆ ਗਿਆ।
ਹੂੰ ਹੂੰ ਹਾਂ ਬਈ, ਇਹਦੀ ਡਿਮਾਂਡ ਹੈਗੀ 27,000 ਰੁਪਈਆ।
ਤੇ ਇਹਦੀ ਡਿਮਾਂਡ ਵੀਰੇ? 27,000 ਰੁਪਈਆ, ਵਿੱਚੋਂ ਮਾਨਤਾਨ?
ਹਾਂ ਬਈ, ਹਾਂ ਹਾਂ, ਮਾਨਤਾਨ ਬਸ 100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ।
100 ਕਿਲੋਮੀਟਰ ਦਾ ਕਿਰਾਇਆ ਜਾਣੀ ਕਿ ਪਰ ਵੱਛੀ ਨਾ ਹੈਗਾ ਹੀ ਆ।
ਫ੍ਰੀ। ਹਾਂ ਹਾਂ,
ਠੀਕ ਆ। ਤੇ ਇਹਦੀ ਕੀ ਦਾ ਡਿਮਾਂਡ ਦੱਸੀ ਆ?
ਹੈ ਇਹਦੀ ਬਈ 27,000 ਰੁਪਈਆ।
27,000 ਰੁਪਈਆ ਬਾਈ ਕਹਿੰਦਾ ਵੀ 27,000 ਦੀ ਆਪਾਂ ਦੇ ਦਾਂਗੇ, ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਕਰੂਗਾ ਬਾਈ।
ਹਾਂ
ਤੇ ਇਦੋਂ ਅੱਗੇ ਆ ਗਈ 3 ਨੰਬਰ ਤੇ ਬਹੁਤ ਸੋਹਣੀ ਵੱਛੀ ਇਹ ਵੀ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ ਬਈ, ਇਹਦਾ ਕੀ ਆ ਵੇਖ ਬਈ।
ਹਾਂ, ਪਹਿਲਾਂ ਤਾਂ ਪ੍ਰਿੰਟ ਪ੍ਰਿੰਟ ਕਰੋ ਚੈੱਕ, ਹੈ ਨਾ।
ਹਾਂ
ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ, ਸੋਹਣਾ ਰੰਗ ਪ੍ਰਿੰਟ ਹੈਗਾ। ਕਿ ਲਵਪ੍ਰੀਤ ਕਿਹੜੇ ਸੀਮਨ ਦੀ ਹੈ ਬਾਈ ਇਹ?
ਹੈ ਬਈ, ਇਹ ABS ਦੇ ਸਟ੍ਰਾਈਕਰ ਦੀ ਦੱਸੀ ਆ ਬਈ ਉਹਨਾਂ ਨੇ, ਸਟ੍ਰਾਈਕਰ ਦੀ।
ਕਿਹੜੇ ਸੀ? ABS ਦੇ ਸਟ੍ਰਾਈਕਰ ਦੀ ਆ ਗਈ।
ਹਾਂ ਬਈ, ਇਹਦੀ ਮਾਂ ਦਾ ਰਿਕਾਰਡ ਸੀਗਾ ਬਈ 32 33 ਲੀਟਰ ਦਾ।
ਠੀਕ ਹੈ। ਤੇ ਮਦਰ ਕਾਰਡ ਇਹਦਾ? ਠੀਕ ਆ, 32 33 ਲੀਟਰ ਦਾ ਹੈ।
ਹਾਂ ਵੇਖੀ ਬਈ, ਹੁਣ ਵੇਖ ਲੈਗ ਸਕੋਰ ਬਈ, ਪਿੱਠ ਪੁੜਾ ਵੇਖ।
ਤੇ ਬਹੁਤ ਸੋਹਣਾ ਚੰਗਾ, ਹਾਂ, ਢਾਂਚਾ ਸੋਹਣਾ ਹੈ ਤੇ ਚੰਗੇ ਕੱਦ ਕਾਠ ਵਾਲੀ ਵੈੜ ਤਿਆਰ ਹੋਊਗੀ।
ਹਾਂ, ਫੇਸਬੁੱਕ ਚੈੱਕ ਕਰਾ ਬਈ।
ਲੱਤਾਂ ਲੁੱਤਾਂ ਦੀਆਂ ਲੰਮੀਆਂ ਤੇ ਬਿਲਕੁਲ ਸਟੇਟ ਲੱਤ ਹੈ, ਉੱਪਰੋਂ ਵੀ ਪੱਧਰ ਸਮੱਧਰ ਹੈ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ।
ਹਾਂ,
ਦੇਖੋ ਜੀ, ਕਰੋ ਚੈੱਕ। ਮਗਰੋਂ ਨਾ ਪਿੱਠ ਪੁੜੇ ਦੀ ਜਿਹੜੀ ਬਣਾਵਟ ਆ, ਚੱਕਵੇਂ ਜਿਹੇ ਪਿੱਠ ਪੁੜਿਆਂ ਦੀ ਸੋਹਣੀ ਪਸ਼ੂ ਲੱਗਦਾ, ਦੁੱਗਣਾ ਜੱਜਦਾ ਜਿਹੜਾ ਪਸ਼ੂਆਂ ਦੀ ਇਸ ਤਰ੍ਹਾਂ ਦੀ ਬਣਤਰ ਹੁੰਦੀ ਆ।
ਚਾਰ ਹੀ ਥਾਣਾ ਬਈ।
ਗੁਲਾਬੀ ਥਣ ਕਿ ਚਾਰ ਹੀ ਥਣ ਹੈ।
ਵਿਅਰਥ ਇੱਕ ਗੱਲ ਤੈਨੂੰ ਦੱਸਦਾ ਬਾਈ, ਜਿਵੇਂ ਹੁਣ ਚੱਲ ਠੀਕ ਆ ਹਨਾ, ਵਿੱਚ ਤਾਂ ਇਹਨੇ ਵੜ ਕੇ ਨਹੀਂ ਦੇਖਿਆ ਆਪਾਂ, ਪਰ ਜਿੱਦੇ ਇਹ ਤਿਆਰ ਹੋ ਗਈਆਂ ਬੱਚੀਆਂ, ਅਗਲੇ ਦਾ ਬਈ ਮਿਹਨਤ ਕੀਤੀ ਦਾ ਮੁੱਲ ਮੋੜਨਗੇ, ਇਹ ਵਾਅਦਾ ਮੇਰਾ।
ਹਾਂਜੀ। ਸਹੀ ਗੱਲ। ਬਾਕੀ ਆਇਆ ਨਾ ਬਾਈ, ਬਰੀਡ ਵਾਲੀਆਂ ਆ ਗਈਆਂ ਹਨਾ।
ਹਾਂ ਹਾਂ ਬਾਈ।
ਵੱਛੀਆਂ ਬਰੀਡ ਵਾਲੀਆਂ ਆ ਗਈਆਂ। ਜਿਹੜਾ ਵੀ ਭਰਾ ਇਹਨਾਂ ਤੇ ਮਿਹਨਤ ਕਰੂਗਾ ਸੱਜਣੋ, ਤੇ ਉਹਨੂੰ ਮੰਨ ਕੇ ਚੱਲੋ ਜੇ ਵੇਚਣੀਆਂ ਹੋਈਆਂ ਵਧੀਆ ਚੰਗੀ ਇਨਕਮ ਰਕਮ ਦੀਆਂ ਬਣਨਗੀਆਂ ਵੈੜਾਂ।
ਹੂੰ ਹਾਂ
ਕਿਉਂਕਿ ਅੱਜ ਕੱਲ੍ਹ ਚੰਗੇ ਪਸ਼ੂਆਂ ਦੀ ਕਦਰ ਬਹੁਤ ਆ।
ਆਪਾਂ ਵੇਹਣੇ ਆ, ਆਹ ਕਰੈਕਟਰ ਦੀਆਂ ਵੱਛੀਆਂ ਬਈ ਅੱਜ ਕੱਲ੍ਹ ਅਗਲਾ 180, 170 ਐ ਮੰਗਦਾ।
ਸਹੀ ਗੱਲ ਆ। ਪ੍ਰਿੰਟ ਕਰੋ ਚੈੱਕ ਜੀ, ਜਾਤ ਬਰੀਡ ਪੂਰੀ ਫੁੱਲ ਹੈ।
ਦੰਦੋਂ ਖੀਰੀ ਆ ਬਾਈ।
ਦੰਦੋਂ ਖੀਰੀ ਹੈਗੀ। ਤੇ ਕਿੰਨੇ ਮਹੀਨਿਆਂ ਦੀ ਹੈ ਇਹ?
ਇਹ ਬਈ ਹੈਗੀ ਆ 8 ਮਹੀਨੇ ਤੋਂ ਘੱਟ।
8 ਮਹੀਨੇ ਤੋਂ ਬਾਈ ਕਹਿੰਦਾ ਵੀ ਘੱਟ ਆ, 5, 10,
ਇਹ 7 ਮਹੀਨੇ ਤੇ ਹੈਗੀ ਆ ਬਈ, ਉਹਨਾਂ ਦੇ ਸੀ 25 26 ਦਿਨਾਂ ਦੀ ਉਮਰ।
ਠੀਕ ਹੈ ਜੀ। ਤੇ ਲਵਪ੍ਰੀਤ, ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਡਿਮਾਂਡ ਹੈਗੀ ਆ ਬਾਈ 18,500 ਰੁਪਏ।
18,500 ਰੁਪਏ ਡਿਮਾਂਡ ਹੈ ਤੇ 100 ਕਿਲੋਮੀਟਰ ਕਿਰਾਇਆ ਫ੍ਰੀ ਹੈ, ਹੈਨਾ?
ਨਹੀਂ, ਲੋਕ ਤੈਨੂੰ ਪਤਾ ਬਈ ਇਹੋ ਜਿਹੀ ਵੱਛੀ ਦੇ 23 24,000 ਰੁਪਇਆ ਮੰਗਦੇ ਆ।
ਸਹੀ ਗੱਲ ਆ ਬਾਈ।
ਪਹਿਲੀ ਗੱਲ ਇਹੋ ਜਿਹੀ ਚੀਜ਼ ਨਹੀਂ ਨਿਕਲਦੀ ਬੇਅੰਤ। ਆ ਵੇਖੀ ਤਾਂ ਤੋਂ।
ਬਿਲਕੁਲ ਐਂ ਪੱਧਰ ਸਮੱਧਰ ਹੈ ਨਾ। ਤੇ ਸੋਹਣੀ ਬਣਾਵਟ ਆ ਸਰੀਰ ਦੀ। ਬਾਕੀ ਜਿਹੜਾ ਪ੍ਰਿੰਟ ਪ੍ਰੁੰਟ ਆ ਗਿਆ ਨਾ ਸੱਜਣੋ, ਐਨ ਮੈਂ ਕਿਹਾ ਵੀ ਕਮਾਲ ਦਾ ਆ ਗਿਆ, ਪੂਰੀ ਜਾਤ ਬਰੀਡ ਵਾਲੀ ਤੇ ਸੋਹਣਾ ਪ੍ਰਿੰਟ ਆ।
ਆਹ ਹੁਣ ਯਾਰ ਚੀਜ਼ ਆ ਹਨਾ, ਇਹਦੀ ਜਿੰਨੀ ਵਡਿਆਈ ਕਰ ਲਈਏ ਓਨੀ ਥੋੜੀ।
ਸਹੀ ਗੱਲ ਆ ਬਾਈ।
ਇਹ ਜਿਵੇਂ ਜਿਵੇਂ ਵਧੂਗੀ ਬਾਈ, ਜਿਵੇਂ ਆਪਣੇ ਕਹਿੰਦੇ ਬਾਈ ਕੱਟੀ ਲੈ ਲਓ, ਉਹ ਵਧਦੀ ਆ, ਉਵੇਂ ਹੀ ਇਹ ਚੀਜ਼ ਆ ਬਾਈ।
ਬਾਕੀ ਜੇ ਘਾਟੇ ਵਾਲੇ ਸੌਦੇ ਨਹੀਂ ਗੇ, ਜਾਣੀ ਕਿ ਅੱਜ ਕੱਲ੍ਹ ਹੁਣ ਚੰਗੀ ਚੀਜ਼ ਆ ਜਿਹੜਾ ਹਰੇਕ ਭਰਾ
ਹੱਥ ਪਾ ਕੇ ਚੈੱਕ, ਡਾਕਟਰ ਨੇ ਕਹਿੰਦਾ 50 ਦਿਨਾਂ ਦੀ ਗੱਭਣ, ਉਦੋਂ ਇਹ ਵੱਛੀ ਦਾ ਪਤਾ 55 60 ਹਜ਼ਾਰ ਦੀ।
55 60 ਹਜ਼ਾਰ ਦੀ ਹੈ। ਬਾਕੀ ਆਉਂ ਅੱਜ ਕੱਲ੍ਹ ਜਿਹੜਾ ਹਰੇਕ ਭਰਾ ਇੱਕ ਰੱਖਣੇ, ਦੋ ਰੱਖਣੇ, ਅਗਲਾ ਕਹਿੰਦਾ ਯਾਰ ਬਰੀਡ ਤੇ ਹੀ ਰੱਖੋ, ਹੈਨਾ?
ਥਣਾਂ ਦੀ, ਦੰਦਾਂ ਦੀ ਆਪਣੀ ਗਾਰੰਟੀ ਆ ਬਾਈ।
ਠੀਕ ਹੈ।
ਬਾਕੀ ਕੋਈ ਭਰਾ ਆਪਦਾ ਕੋਲੇ ਆ ਕੇ ਨਿਰਖ ਪਰਖ।
ਸਹੀ ਗੱਲ ਹੈ।
ਗੰਢ ਮਰੋੜੀ ਹੋਵੇ,
ਜਿਹੜੇ ਵੀ ਭਰਾ ਦੇ ਪਸੰਦ ਹੋਈ, ਕੋਈ ਵੀ ਪਸ਼ੂ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਕਰਨੀ ਆ। ਬਾਈ ਵੱਲੋਂ ਵੀ ਖੁੱਲ੍ਹੀ ਛੁੱਟੀ ਆ ਵੀ ਤਸੱਲੀ ਹੈ ਜਿਹੜੀ ਤੁਸੀਂ ਕਰ ਸਕਦੇ ਆ। ਜਿਹੜੀ ਗੱਭਣ ਵਹਿੜ ਦੱਸੀ ਆ, ਉਹਨੂੰ ਚੈੱਕਅਪ ਕਰਾ ਸਕਦੇ ਆ। ਤੇ ਉਹਦੀ ਵੀ ਗਾਰੰਟੀ ਆ, ਬਾਈ ਕਹਿੰਦਾ ਵੀ ਆਪਣੇ ਘਰ ਦੀ ਹਰੇਕ ਪਸ਼ੂ ਦੀ ਗਾਰੰਟੀ ਆ। ਬਾਕੀ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਨੰਬਰ ਵੀਰ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ ਤੇ ਫੁੱਲ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ।